ਇੱਕ ਫੈਮਿਲੀ ਆ ਲੁਧਿਆਣੇ ਦੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਅਮੀਰ ਆ। ਇੱਕ ਇਸ ਫੈਮਿਲੀ ਦੇ ਮੁੱਖ ਮੈਂਬਰ ਨੇ ਜਿਨ੍ਹਾਂ ਦਾ ਤਿੰਨ ਸਾਲ ਪਹਿਲਾਂ ਕਤਲ ਹੋ ਚੁੱਕਿਆ, ਅੱਜ ਤੱਕ ਪਤਾ ਨਹੀਂ ਲੱਗਿਆ ਕਿਹਨੇ ਕੀਤਾ। ਇੱਕ ਉਹਨਾਂ ਦੇ ਪਤਨੀ ਨੇ, ਤਿੰਨ ਸਾਲ ਤੋਂ ਬਾਅਦ ਉਹ ਗਾਇਬ ਹੋ ਜਾਂਦੇ ਆ। ਇੱਕ ਕਾਰ ਆ ਜਿਹੜੀ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਲਾਵਾਰਿਸ ਖੜੀ ਆ, ਤੇ ਇੱਕ ਗਵਾਹ ਵਾ ਜਿਹਦਾ ਕਿ ਪਹਿਲਾਂ ਦੀ ਤਰ੍ਹਾਂ ਹੀ ਕਤਲ ਹੋ ਚੁੱਕਿਆ, ਕੋਈ ਪਤਾ ਨਹੀਂ ਲੱਗਿਆ। ਕੀ ਹੈ ਇਹ ਪੂਰੀ ਕਹਾਣੀ, ਹੁਣ ਆਪਾਂ ਜਾਣਦੇ ਹਾਂ। ਲੁਧਿਆਣੇ ਦੀ ਇੱਕ ਬਹੁਤ ਵੱਡੀ ਇੰਡਸਟਰੀਅਲਿਸਟ ਫੈਮਿਲੀ ਹੈਗੀ ਆ, ਜੈਨ ਫੈਮਿਲੀ, ਬਹੁਤ ਹੀ ਜ਼ਿਆਦਾ ਅਮੀਰ। ਸਨ ਦੋ ਹਜ਼ਾਰ ਦੋ ਦੇ ਵਿੱਚ ਇਸ ਫੈਮਿਲੀ ਦੇ ਜਿਹੜੇ ਹੈੱਡ ਨੇ ਸੁਨੀਲ ਜੈਨ, ਉਹਨਾਂ ਦੀ ਗੋਲੀਆਂ ਮਾਰ ਕੇ ਹੱਤਿਆ ਹੋ ਜਾਂਦੀ ਆ। ਕਿਹਨੇ ਕੀਤੀ, ਕਿਉਂ ਕੀਤੀ, ਕੋਈ ਕਦੇ ਪਤਾ ਨਹੀਂ ਲੱਗਿਆ, ਕੋਈ ਸੁਰਾਗ ਨਹੀਂ ਮਿਲਿਆ। ਤਿੰਨ ਸਾਲ ਲੰਘ ਜਾਂਦੇ ਆ। ਉਹਨਾਂ ਦੇ ਜਿਹੜੇ ਧਰਮ ਪਤਨੀ ਨੇ, ਚਾਲੀ ਸਾਲ ਦੀ ਉਮਰ ਹੋ ਚੁੱਕੀ ਆ, ਉਹਨਾਂ ਦਾ ਨਾਮ ਹੈ Reema jain. ਹੁਣ ਫੈਮਿਲੀ ਦਾ ਜਿਹੜਾ ਬਿਜ਼ਨਸ ਹੈਗਾ ਉਹ ਸੰਭਾਲ ਰਹੇ ਆ। ਡੇਲੀ ਰੂਟੀਨ ਉਹਨਾਂ ਦੀ ਇਹ ਹੈਗੀ ਆ, ਰੋਜ਼ ਸਵੇਰੇ ਮਾਰਨਿੰਗ ਉਹ ਜਿਮ ਜਾਂਦੇ ਆ ਤੇ ਉੱਥੇ ਇੱਕ ਸਵਿਮਿੰਗ ਪੂਲ ਹੈਗਾ, ਉੱਥੇ ਉਹ ਆਪਣੀ ਸਵਿਮਿੰਗ ਕਰਨ ਲਈ ਜਾਂਦੇ ਆ। ਇੱਕ ਉਹਨਾਂ ਦਾ ਬੇਟਾ ਹੈ ਭਾਨੂ ਪ੍ਰਤਾਪ ਜੈਨ। ਉਨੱਤੀ ਜੁਲਾਈ ਦੋ ਹਜ਼ਾਰ ਪੰਜ ਨੂੰ ਆਪਣੀ ਰੂਟੀਨ ਦੀ ਤਰ੍ਹਾਂ ਸਵੇਰੇ Reema jain ਉਸੇ ਆਪਣੀ ਸਵਿਮਿੰਗ ਕਲੱਬ ਦੇ ਵਿੱਚ ਸਵਿਮਿੰਗ ਕਰਨ ਲਈ ਪਹੁੰਚਦੇ ਆ, ਆਪਣੀ ਹੋਂਡਾ ਅਕੋਰਡ ਕਾਰ ਦੇ ਉੱਪਰ ਪਹੁੰਚਦੇ ਹੈਗੇ ਨੇ, ਪਰ ਵਾਪਸ ਘਰ ਨਹੀਂ ਆਉਂਦੇ। ਕੁਝ ਘੰਟੇ ਲੰਘਦੇ ਆ, ਘਰਦਿਆਂ ਨੂੰ ਫਿਕਰ ਹੁੰਦੀ ਆ। ਹੁਣ ਕੁਝ ਘੰਟੇ ਲੰਘਣ ਤੋਂ ਬਾਅਦ ਸ਼ਾਮ ਹੋ ਚੁੱਕੀ ਆ, ਉਹ ਸਵੇਰ ਦੇ ਗਏ ਹੋਏ ਆ। ਤਾਂ ਸ਼ਾਮ ਨੂੰ ਜਿਹੜੀ ਫੈਮਿਲੀ ਹੈਗੀ ਆ ਉਹ ਡਿਸਾਈਡ ਕਰਦੀ ਆ ਕਿ ਪੁਲਿਸ ਕੋਲੇ ਰਿਪੋਰਟ ਲਿਖਵਾਈ ਜਾਣੀ ਚਾਹੀਦੀ ਆ, ਕਿਉਂਕਿ ਹੁਣ ਤੱਕ ਉਹਨਾਂ ਨੂੰ ਘਰੇ ਆ ਜਾਣਾ ਚਾਹੀਦਾ ਸੀ। ਸ਼ਾਮ ਤੱਕ ਨਾ ਤਾਂ Reema jain ਹੋਣਾ ਦਾ ਕੁਝ ਪਤਾ ਲੱਗਦਾ ਤੇ ਈਵਨ ਉਹਨਾਂ ਦੀ ਹੋਂਡਾ ਅਕੋਰਡ ਕਾਰ ਉਹ ਕਿੱਥੇ ਗਈ ਉਹਦਾ ਵੀ ਕੋਈ ਪਤਾ ਨਹੀਂ ਲੱਗਦਾ। ਪੁਲਿਸ ਆਪਣੀ ਤਫਤੀਸ਼ ਸ਼ੁਰੂ ਕਰਦੀ ਆ। ਕੇਸ ਵੱਡਾ ਹੈ, ਕੇਸ ਹੈ ਲੁਧਿਆਣੇ ਦੀ ਇੱਕ ਬਹੁਤ ਹੀ ਜ਼ਿਆਦਾ ਅਮੀਰ ਫੈਮਿਲੀ ਦਾ। ਪੁਲਿਸ ਦੇ ਉੱਪਰ ਪ੍ਰੈਸ਼ਰ ਹੈ। ਇੱਕ ਕਤਲ ਇਸ ਫੈਮਿਲੀ ਦੇ ਵਿੱਚ ਤਿੰਨ ਸਾਲ ਪਹਿਲਾਂ ਹੋ ਚੁੱਕਿਆ ਆਲਰੇਡੀ, ਅੱਜ ਤੱਕ ਉਹਦਾ ਵੀ ਕੋਈ ਸੁਰਾਗ ਨਹੀਂ ਮਿਲਿਆ। ਲੁਧਿਆਣਾ ਪੁਲਿਸ ਹੋਂਡਾ ਅਕੋਰਡ ਕਾਰ ਦਾ ਇਹ ਨੰਬਰ ਦਿੱਲੀ, ਯੂਪੀ, ਹਰਿਆਣਾ, ਰਾਜਸਥਾਨ ਸਾਰੀਆਂ ਸਟੇਟਸ ਦੀਆਂ ਪੁਲਿਸ ਕੋਲੇ ਫਲੈਸ਼ ਕਰ ਦਿੰਦੇ ਆ। ਉਹਨਾਂ ਨੂੰ ਇਹ ਨੰਬਰ ਦਿੱਤਾ ਜਾਂਦਾ ਤਾਂ ਕਿ ਕਿਤੇ ਵੀ ਇਹ ਕਾਰ ਉਹਨਾਂ ਦੀ ਸਟੇਟ ਦੇ ਵਿੱਚ ਕਿਤੇ ਵੀ ਘੁੰਮਦੀ ਮਿਲੇ ਤਾਂ ਫੌਰਨ ਲੁਧਿਆਣਾ ਪੁਲਿਸ ਦੇ ਨਾਲ ਕੰਟੈਕਟ ਕਰ ਲਿਆ ਜਾਵੇ। ਇੱਕ ਜਾਂ ਦੋ ਦਿਨ ਹੀ ਲੰਘਦੇ ਆ, ਦਿੱਲੀ ਪੁਲਿਸ ਦੇ ਜਵਾਨ ਜਿਨ੍ਹਾਂ ਦੀ ਡਿਊਟੀ ਇੰਟਰਨੈਸ਼ਨਲ ਏਅਰਪੋਰਟ ਦੇ ਉੱਪਰ ਦਿੱਲੀ ਲੱਗੀ ਹੁੰਦੀ ਹੈ, ਉਹਨਾਂ ਨੂੰ ਇਹੀ Honda Accord car same number airport ਦੀ ਪਾਰਕਿੰਗ ਦੇ ਵਿੱਚ ਖੜੀ ਹੋਈ ਮਿਲਦੀ ਆ, ਬਿਲਕੁਲ ਲਾਵਾਰਿਸ।
ਫੌਰਨ ਉਹ ਇਸ ਨੰਬਰ ਨੂੰ, ਇਸ ਕਾਰ ਦੇ ਬਾਰੇ ਚ ਲੁਧਿਆਣਾ ਪੁਲਿਸ ਨੂੰ ਇਤਲਾਹ ਕਰਦੇ ਆ। ਇੰਨੀ ਖਬਰ ਮਿਲਣ ਦੇ ਉੱਪਰ ਲੁਧਿਆਣਾ ਪੁਲਿਸ ਫੌਰਨ ਏਅਰਪੋਰਟ ਪਹੁੰਚਦੀ ਆ ਤੇ ਇਸ ਕਾਰ ਦੀ ਤਲਾਸ਼ੀ ਲਈ ਜਾਂਦੀ ਆ। ਕੁਝ ਖਾਸ ਨਹੀਂ ਮਿਲਦਾ ਇਸ ਕਾਰ ਦੇ ਵਿੱਚੋਂ, ਸਿਰਫ Reema jain ਹੋਣਾ ਦੇ ਸਵਿਮਿੰਗ ਕਰਨ ਵਾਲੇ ਕੱਪੜੇ, ਸਿਰਫ ਉਹ ਚੀਜ਼ ਮਿਲੀ ਆ, ਉਸ ਤੋਂ ਬਿਨਾ ਹੋਰ ਕੁਝ ਨਹੀਂ। ਪੁਲਿਸ ਵਾਲਿਆਂ ਦੀ ਹਾਲੇ ਤੱਕ ਥਿਉਰੀ ਇਹ ਹੈਗੀ ਆ ਕਿ ਹੋ ਸਕਦਾ ਕੋਈ ਗੁੱਸਾ ਗਿਲਾ ਹੋਵੇ, ਕੋਈ ਮਨਮੁਟਾਵ ਹੋਵੇ ਘਰੇ, ਤਾਂ Reema jain ਘਰਦਿਆਂ ਨਾਲ ਨਾਰਾਜ਼ ਹੋ ਕੇ ਏਅਰਪੋਰਟ ਦੇ ਉੱਪਰ ਆਪਣੀ ਕਾਰ ਖੜੀ ਕਰਕੇ ਕਿਸੇ ਹੋਰ ਦੇਸ਼ ਚਲੇ ਗਏ। ਪਰ ਜਦੋਂ ਲੁਧਿਆਣਾ ਪੁਲਿਸ ਪਰਿਵਾਰ ਵਾਲਿਆਂ ਦੇ ਨਾਲ ਚੰਗੀ ਤਰ੍ਹਾਂ ਬੈਠ ਕੇ ਗੱਲਬਾਤ ਕਰਦੀ ਆ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਉਂਦੀ। ਸਭ ਤੋਂ ਵੱਡੀ ਚੀਜ਼ ਹੈਗੀ ਆ ਕਿ ਆਪਣਾ ਪਾਸਪੋਰਟ ਉਹ ਘਰੇ ਹੀ ਛੱਡ ਕੇ ਗਏ ਆ, ਤਾਂ ਕਿਸੇ ਵੀ ਹੋਰ ਦੇਸ਼ ਜਾਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਬਿਨਾਂ ਪਾਸਪੋਰਟ ਤੋਂ ਨਹੀਂ ਜਾ ਸਕਦੇ। ਇਹ ਥਿਉਰੀ ਹੁਣ ਇੱਥੇ ਹੀ ਖਤਮ ਹੋ ਜਾਂਦੀ ਆ। ਹੁਣ ਲੁਧਿਆਣਾ ਪੁਲਿਸ ਇੱਕ ਹੋਰ ਥਿਉਰੀ ਦੇ ਉੱਪਰ ਕੰਮ ਕਰ ਰਹੀ ਆ ਕਿ ਹੋ ਸਕਦਾ ਕਿ ਇਹਨਾਂ ਨੂੰ ਕਿਸੇ ਨੇ ਅਗਵਾ ਕਰ ਲਿਆ ਹੋਵੇ ਪੈਸੇ ਦੇ ਲਾਲਚ ਵਿੱਚ, ਕਿਉਂਕਿ ਇਹ ਬਹੁਤ ਹੀ ਅਮੀਰ ਲੋਕ ਨੇ। ਪਰ ਇਸ ਥਿਉਰੀ ਦੇ ਵਿੱਚ ਵੀ ਕੁਝ ਜ਼ਿਆਦਾ ਨਹੀਂ ਹੈਗਾ, ਕਿਉਂਕਿ ਜੇ ਅਗਵਾ ਕੀਤਾ ਹੁੰਦਾ ਤਾਂ ਕਿਸੇ ਨੇ ਵੀ ਰੈਂਸਮ ਕਾਲ ਕਰਨੀ ਸੀਗੀ, ਪੈਸਿਆਂ ਦੀ ਡਿਮਾਂਡ ਫੋਨ ਦੇ ਉੱਪਰ ਕੀਤੀ ਜਾਣੀ ਸੀ। ਕੋਈ ਵੀ ਫੋਨ ਇਸ ਤਰ੍ਹਾਂ ਦਾ ਫੈਮਿਲੀ ਨੂੰ ਇੰਨੇ ਦਿਨ ਲੰਘਣ ਤੋਂ ਬਾਅਦ ਵੀ ਨਹੀਂ ਆਉਂਦਾ। ਤਾਂ ਹੁਣ ਪੁਲਿਸ ਨੂੰ ਲੱਗਦਾ ਕਿ ਇਹ ਕਿਡਨੈਪ ਵਾਲੀ ਥਿਉਰੀ ਦੇ ਵਿੱਚ ਵੀ ਕੋਈ ਬਲ ਨਹੀਂ ਹੈਗਾ। ਪੁਲਿਸ ਆਪਣੇ ਹੱਥ ਪੈਰ ਮਾਰ ਰਹੀ ਆ, ਪਰ ਉਹਨਾਂ ਨੂੰ ਕਿਸੇ ਵੀ ਪਾਸਿਓਂ ਕੁਝ ਨਹੀਂ ਮਿਲ ਰਿਹਾ। ਕਰਦੇ ਕਰਾਉਂਦੇ ਸੱਤ ਮਹੀਨੇ ਲੰਘ ਜਾਂਦੇ ਆ। ਸੱਤ ਮਹੀਨੇ ਤੋਂ ਬਾਅਦ ਹੁਣ ਆ ਜਾਂਦੀ ਆ ਜਨਵਰੀ ਦੋ ਹਜ਼ਾਰ ਛੇ। ਕੋਈ ਇੱਕ ਇਨਸਾਨ ਆ ਜਿਹੜਾ ਥੋੜਾ ਜਿਹਾ ਸ਼ੇਡੀ ਕਰੈਕਟਰ ਦਾ ਵਾ, ਮਤਲਬ ਕ੍ਰਿਮੀਨਲ ਐਕਟੀਵਿਟੀਜ਼ ਵਾਲਾ ਬੰਦਾ, ਉਹ ਜੇਲ੍ਹਾਂ ਦੇ ਵਿੱਚ ਆਮ ਹੀ ਉਹਦਾ ਆਉਣਾ ਜਾਣਾ ਲੱਗਿਆ ਰਹਿੰਦਾ। ਉਹ ਲੁਧਿਆਣਾ ਪੁਲਿਸ ਦੇ ਕੋਲੇ ਪਹੁੰਚਦਾ, ਲੁਧਿਆਣਾ ਪੁਲਿਸ ਨੂੰ ਇੱਕ ਬਹੁਤ ਕੰਮ ਦੀ ਇਨਫੋਰਮੇਸ਼ਨ ਦਿੰਦਾ। ਉਹ ਕਹਿੰਦਾ ਕਿ ਇੱਕ ਫਲਾਣਾ ਬੰਦਾ ਹੈ, ਉਹਦਾ ਨਾਮ ਹੈਗਾ ਮੱਖਣ ਸਿੰਘ, ਜੇਲ੍ਹ ਦੇ ਵਿੱਚ ਉਹ ਲੁਧਿਆਣਾ ਜੇਲ੍ਹ ਦੇ ਵਿੱਚ ਹੈਗਾ। ਉਹਨੇ ਮੈਨੂੰ Reema jain ਦਾ ਜਿਹੜਾ ਕੇਸ ਚੱਲ ਰਿਹਾ ਵਾ ਉਹਦੇ ਬਾਰੇ ਚ ਇੱਕ ਬੜੀ ਤਕੜੀ ਇਨਫੋਰਮੇਸ਼ਨ ਦਿੱਤੀ ਆ। ਉਹ ਇਨਫੋਰਮੇਸ਼ਨ ਇਹ ਹੈਗੀ ਆ ਕਿ Reema jain ਨੂੰ ਅਗਵਾ ਕਰਵਾਇਆ ਗਿਆ, ਪੱਚੀ ਲੱਖ ਰੁਪਏ ਉਹਦੇ ਅਗਵਾ ਦੇ ਲਈ ਉਹਨਾਂ ਲੋਕਾਂ ਨੂੰ, ਅਗਵਾਕਾਰਾਂ ਨੂੰ ਦਿੱਤੇ ਗਏ ਆ। ਜਦੋਂ ਹੀ ਪੁਲਿਸ ਨੂੰ ਇਹ ਇਨਫੋਰਮੇਸ਼ਨ ਮਿਲਦੀ ਆ ਤਾਂ ਉਸੇ ਟਾਈਮ ਹੀ ਉਹ ਮੱਖਣ ਸਿੰਘ ਦੀ ਭਾਲ ਦੇ ਵਿੱਚ ਲੱਗ ਜਾਂਦੇ ਆ। ਪਹਿਲਾਂ ਸੁਨੀਲ ਜੈਨ, ਉਹਨਾਂ ਦਾ ਪਤਾ ਨਹੀਂ ਲੱਗਿਆ। ਉਸ ਤੋਂ ਤਿੰਨ ਸਾਲ ਬਾਅਦ ਉਹਨਾਂ ਦੇ ਧਰਮ ਪਤਨੀ Reema jain, ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲੱਗਿਆ। ਹੁਣ ਵਾਰੀ ਆਉਂਦੀ ਆ ਮੱਖਣ ਸਿੰਘ ਦੀ। ਇਸ ਤੋਂ ਪਹਿਲਾਂ ਕਿ ਪੁਲਿਸ ਵਾਲੇ ਮੱਖਣ ਸਿੰਘ ਤੱਕ ਪਹੁੰਚਣ, ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਆ ਕਿ ਇਹੀ ਮੱਖਣ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੁੰਦਾ, ਉਹਨੂੰ ਕੁਝ ਘੰਟੇ ਪਹਿਲਾਂ ਹੀ ਅਣਜਾਣ ਬੰਦਿਆਂ ਨੇ ਗੋਲੀਆਂ ਮਾਰ ਕੇ ਕਤਲ ਕਰਤਾ। ਇੱਥੋਂ ਤੱਕ ਪਹੁੰਚ ਕੇ ਹੁਣ ਪੁਲਿਸ ਨੂੰ ਲੱਗਦਾ ਇਹ ਇੱਕ ਬਹੁਤ ਹੀ ਵੱਡੀ ਖੇਡ ਆ, ਇਹ ਕੋਈ ਛੋਟੀ ਇੱਕਾ ਦੁੱਕਾ ਘਟਨਾ ਨਹੀਂ ਹੈਗੀ। ਇਹਦੇ ਪਿੱਛੇ ਕੋਈ ਪੂਰੀ ਦੀ ਪੂਰੀ ਵੱਡੀ ਪਲੈਨਿੰਗ ਹੈਗੀ ਆ, ਪ੍ਰੋਪਰ ਸਾਜ਼ਿਸ਼ ਆ। ਤਿੰਨ ਇਨਸਾਨਾਂ ਦਾ ਕਤਲ ਹੋ ਜਾਣਾ ਜਾਂ ਬਿਲਕੁਲ ਗਾਇਬ ਹੋ ਜਾਣਾ ਬਿਨਾਂ ਕਿਸੇ ਸਬੂਤ ਦੇ, ਬਿਨਾਂ ਕਿਸੇ ਵੀ ਸ਼ੱਕੀ ਬੰਦੇ ਦੇ। ਪੁਲਿਸ ਵਾਲੇ ਕੋਈ ਉਹਨਾਂ ਕੋਲੇ ਰਸਤਾ ਨਹੀਂ ਹੈ, ਕੋਈ ਇਸ ਟਾਈਮ ਥਿਉਰੀ ਨਹੀਂ ਹੈ, ਕੋਈ ਕਹਾਣੀ ਨਹੀਂ ਹੈ ਜਿਹਦੇ ਬੇਸ ਦੇ ਉੱਪਰ ਆਪਣੀ ਇਨਵੈਸਟੀਗੇਸ਼ਨ ਨੂੰ ਇਸ ਤੋਂ ਅੱਗੇ ਉਹ ਲੀਡ ਕਰਨ। ਹੁਣ ਉਹ ਇੱਕ ਵਾਰੀ ਫੇਰ ਪਰਿਵਾਰ ਦੇ ਮੈਂਬਰਾਂ ਦੇ ਨਾਲ ਮਿਲਦੇ ਆ। ਇਸ ਵਾਰ ਉਹਨਾਂ ਦਾ ਇੱਕ ਧਿਆਨ ਹੈਗਾ ਉਹਨਾਂ ਦੇ Reema jain ਹੋਣਾ ਦੇ ਬੇਟੇ ਭਾਨੂ ਪ੍ਰਤਾਪ ਦੇ ਉੱਪਰ। ਤਾਂ ਭਾਨੂ ਪ੍ਰਤਾਪ ਇਸ ਵਾਰ ਲੁਧਿਆਣਾ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਦਿੰਦੇ ਆ। ਉਹ ਕਹਿੰਦੇ ਆ ਕਿ ਮੈਨੂੰ ਆਪਣੇ ਪਿਤਾ ਦੀ ਮੌਤ ਲਈ ਤੇ ਆਪਣੇ ਮਦਰ ਦੀ ਗੁੰਮਸ਼ੁਦਗੀ ਦੇ ਲਈ ਆਪਣੇ ਹੀ ਅੰਕਲ, ਮਤਲਬ ਆਪਣੇ ਹੀ ਚਾਚਾ ਜੀ ਅਨਿਲ ਜੈਨ ਦੇ ਉੱਪਰ ਹੀ ਸ਼ੱਕ ਆ, ਕਿਉਂਕਿ ਹੋ ਸਕਦਾ ਕਿਉਂਕਿ ਉਹਨਾਂ ਦੀ ਹੁਣ ਪਿਛਲੇ ਕੁਝ ਦਿਨਾਂ ਦੇ ਵਿੱਚ ਮੇਰੇ ਨਾਲ ਵੀ ਬਿਜ਼ਨਸ ਨੂੰ ਲੈ ਕੇ ਬਹੁਤ ਜ਼ਿਆਦਾ ਬਹਿਸ ਹੋਈ ਆ। ਹੁਣ ਮੈਨੂੰ ਐਵੇਂ ਲੱਗਣ ਲੱਗ ਗਿਆ ਕਿ ਹੋ ਸਕਦਾ ਕਿ ਉਹਨਾਂ ਨੇ ਹੀ ਸਾਡਾ ਹਿੱਸਾ ਹਥਿਆਉਣ ਦੇ ਲਈ, ਆਪਣੇ ਵੱਲ ਕਰਨ ਦੇ ਲਈ ਹੀ ਮੇਰੇ ਮਾਤਾ-ਪਿਤਾ ਨੂੰ ਕਿਤੇ ਨਾ ਕਿਤੇ ਕਤਲ ਕਰਵਾਇਆ। ਇਹ ਇਨਫੋਰਮੇਸ਼ਨ ਮਿਲਣ ਤੋਂ ਬਾਅਦ, ਕਿਉਂਕਿ ਪੁਲਿਸ ਕੋਲੇ ਹੋਰ ਕੋਈ ਲੀਡ ਬਚੀ ਨਹੀਂ, ਹੁਣ ਪੁਲਿਸ ਦਾ ਪੂਰਾ ਦਾ ਪੂਰਾ ਧਿਆਨ ਜਾਂਦਾ Reema jain ਹੋਣਾ ਦੇ ਦਿਓਰ ਅਨਿਲ ਜੈਨ ਦੀਆਂ ਐਕਟੀਵਿਟੀਜ਼ ਦੇ ਉੱਪਰ। ਅਨਿਲ ਜੈਨ ਦੇ ਉੱਪਰ ਪੂਰੀ ਤਰ੍ਹਾਂ ਨਾਲ ਨਿਗਾਹ ਰੱਖੀ ਜਾਂਦੀ ਆ। ਚੌਵੀ ਘੰਟੇ ਪੁਲਿਸ ਵਾਲੇ ਉਹਨਾਂ ਦੀ ਹਰ ਗਤੀਵਿਧੀ, ਹਰ ਆਉਣਾ ਜਾਣਾ ਐਕਟੀਵਿਟੀ ਦੇ ਉੱਪਰ ਕਲੋਜ਼ ਆਈਜ਼ ਰੱਖਦੇ ਆ। ਫੋਨਸ ਨੂੰ ਟੇਪ ਕੀਤਾ ਜਾਂਦਾ। ਕੁਝ ਹੀ ਟਾਈਮ ਦੇ ਵਿੱਚ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲਦੀ ਆ ਕਿ ਅਨਿਲ ਜੈਨ ਉਹਨਾਂ ਸਾਫ਼ ਸੁਥਰੇ ਕਰੈਕਟਰ ਦਾ ਇਨਸਾਨ ਨਹੀਂ ਹੈ, ਕੁਝ ਕ੍ਰਿਮੀਨਲ ਟਾਈਪ ਦੇ ਲੋਕ ਹੈਗੇ ਨੇ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਵੀ ਆਉਣ ਜਾਣ ਉਹਨਾਂ ਦਾ ਲੱਗਿਆ ਰਹਿੰਦਾ ਵਾ। ਉਹਨਾਂ ਲੋਕਾਂ ਦੇ ਨਾਲ ਅਨਿਲ ਜੈਨ ਕੰਟੈਕਟ ਵਿੱਚ ਹੈਗਾ। ਇਸ ਇਨਫੋਰਮੇਸ਼ਨ ਤੋਂ ਪੁਲਿਸ ਨੂੰ ਅਨਿਲ ਦੇ ਉੱਪਰ ਜਿਹੜਾ ਸ਼ੱਕ ਹੈਗਾ ਉਹ ਥੋੜਾ ਜਿਹਾ ਹੋਰ ਵੱਧਦਾ। ਪਰ ਇਸ ਤੋਂ ਪਹਿਲਾਂ ਕਿ ਅਨਿਲ ਜੈਨ ਨੂੰ ਸਿੱਧਾ ਫੜਿਆ ਜਾਵੇ, ਕਿਉਂਕਿ ਇਨਸਾਨ ਵੱਡਾ ਵਾ, ਅਮੀਰ ਆ, ਪੁਲਿਸ ਦੇ ਉੱਪਰ ਪ੍ਰੈਸ਼ਰ ਪੈ ਸਕਦਾ। ਪੁਲਿਸ ਵਾਲੇ ਟਾਰਗੇਟ ਕਰਦੇ ਆ ਉਹਨਾਂ ਕ੍ਰਿਮੀਨਲਸ ਨੂੰ। ਇਹ ਕ੍ਰਿਮੀਨਲ ਨੇ ਜਸਵੀਰ ਸਿੰਘ, ਤਰਸੇਮ ਸਿੰਘ ਤੇ ਕੁਲਦੀਪ ਸਿੰਘ। ਉਸ ਟਾਈਮ ਇਹ ਤਿੰਨੇ ਦੇ ਤਿੰਨੇ ਜਿਹੜੇ ਛੋਟੇ-ਮੋਟੇ ਕ੍ਰਿਮੀਨਲ ਹੁੰਦੇ ਆ, ਤਾਂ ਪੁਲਿਸ ਵਾਲੇ ਇਹਨਾਂ ਤਿੰਨਾਂ ਨੂੰ, ਤਰਸੇਮ ਸਿੰਘ ਨੂੰ, ਕੁਲਦੀਪ ਸਿੰਘ ਨੂੰ ਤੇ ਜਸਵੀਰ ਸਿੰਘ ਨੂੰ ਟਰੈਕ ਕਰਦੇ ਆ ਤੇ ਇਹਨਾਂ ਨੂੰ ਫੜਦੇ ਆ। ਫੜਨ ਤੋਂ ਬਾਅਦ ਇਹਨਾਂ ਤੋਂ ਪੁਲਿਸ ਵਾਲੇ ਤਰੀਕੇ ਦੇ ਵਿੱਚ ਪੁੱਛਗਿੱਛ ਸ਼ੁਰੂ ਹੁੰਦੀ ਆ। ਬੜੀ ਹੀ ਛੇਤੀ ਇਹ ਤਿੰਨੇ ਟੁੱਟ ਜਾਂਦੇ ਆ। ਇੱਥੇ ਇੱਕ ਬੜੀ ਹੋਰ ਤਕੜੀ ਇਨਫੋਰਮੇਸ਼ਨ ਪੁਲਿਸ ਨੂੰ ਮਿਲਦੀ ਆ। ਉਹੀ ਮੱਖਣ ਸਿੰਘ ਜਿਸ ਨੇ ਪੱਚੀ ਲੱਖ ਦੀ ਫਿਰੌਤੀ ਲੈ ਕੇ ਅਗਵਾ ਕਰਵਾਉਣ ਦੀ ਗੱਲ ਕਹੀ ਸੀ ਤੇ ਜਿਨ੍ਹਾਂ ਦਾ ਕੁਝ ਘੰਟੇ ਤੋਂ ਬਾਅਦ ਹੀ ਕਤਲ ਹੋ ਜਾਂਦਾ, ਉਹ ਮੱਖਣ ਸਿੰਘ ਇਹਨਾਂ ਤਿੰਨਾਂ ਦੇ ਨਾਲ ਹੀ ਇੱਕੋ ਟਾਈਮ ਦੇ ਉੱਪਰ ਲੁਧਿਆਣਾ ਜੇਲ੍ਹ ਦੇ ਵਿੱਚ ਰਹੇ ਨੇ ਤੇ ਉਹੀ ਮੱਖਣ ਸਿੰਘ ਸੀਗੇ ਜਿਨ੍ਹਾਂ ਨੇ ਇਹਨਾਂ ਤਿੰਨਾਂ ਤੋਂ ਆਪਸ ਦੇ ਵਿੱਚ ਕਿਤੇ ਗੱਲ ਕਰਦੇ Reema jain ਹੋਣਾ ਦੇ ਅਗਵਾ ਦੀ ਗੱਲ ਸੁਣ ਲਈ ਤੇ ਅੱਗੇ ਕਿਸੇ ਨੂੰ ਦੱਸਤੀ, ਤੇ ਇਹੀ ਚੀਜ਼ ਜਿਹੜੀ ਕਿ ਉਹਨਾਂ ਦੀ ਮੌਤ ਦਾ ਬਾਅਦ ਦੇ ਵਿੱਚ ਕਾਰਨ ਬਣਦੀ ਆ। ਤਿੰਨਾਂ ਤੋਂ ਸਖਤੀ ਕੀਤੀ ਜਾਂਦੀ ਆ। ਬੜੀ ਛੇਤੀ ਤਿੰਨੇ ਸਾਰਾ ਦਾ ਸਾਰਾ ਸੱਚ ਉਗਲ ਦਿੰਦੇ ਆ।
ਹੁਣ ਸੱਚ ਇਸ ਕਹਾਣੀ ਦੇ ਵਿੱਚ ਇਹ ਹੈ ਕਿ ਅਨਿਲ ਜੈਨ ਨੇ ਆਪਣੀ ਹੀ ਭਾਬੀ ਦੀ ਪਹਿਲਾਂ ਅਗਵਾ ਦਾ, ਉਸ ਤੋਂ ਬਾਅਦ ਕਤਲ ਦੇ ਲਈ ਫਿਰੌਤੀ ਦਿੱਤੀ ਸੀ। ਫਿਰੌਤੀ ਦੀ ਰਕਮ ਇਹਨਾਂ ਤਿੰਨਾਂ ਨੂੰ ਜਿਹੜੀ ਦਿੱਤੀ ਗਈ ਸੀ, ਮਿਥੀ ਗਈ ਸੀ, ਉਹ ਹੈਗੀ ਸੀ ਪੱਚੀ ਲੱਖ ਰੁਪਈਆ। ਦਸ ਲੱਖ ਰੁਪਏ ਇਹਨਾਂ ਨੂੰ ਪਹਿਲਾਂ ਹੀ ਮਿਲ ਚੁੱਕਿਆ ਸੀ। ਕੰਮ ਇਹ ਸੀਗਾ Reema jain ਹੋਣਾਂ ਨੂੰ ਅਗਵਾ ਕਰਨਾ, ਅਗਵਾ ਕਰਨ ਤੋਂ ਬਾਅਦ ਉਹਨਾਂ ਦਾ ਕਤਲ ਕਰ ਦੇਣਾ, ਉਹਨਾਂ ਨੂੰ ਰਸਤੇ ਦੇ ਵਿੱਚੋਂ ਹਟਾ ਦੇਣਾ। ਇਹ ਤਿੰਨੇ ਪਲੈਨਿੰਗ ਕਰਦੇ ਆ। Reema jain ਹੋਣਾਂ ਦੀਆਂ ਐਕਟੀਵਿਟੀਜ਼ ਦੇ ਉੱਪਰ ਨਿਗਾਹ ਰੱਖੀ ਜਾਂਦੀ ਆ। ਸਭ ਤੋਂ ਸੌਖਾ ਟਾਈਮ ਉਹਨਾਂ ਨੂੰ ਅਗਵਾ ਕਰਨ ਦਾ ਉਹ ਹੈ ਜਦੋਂ ਬਹੁਤ ਹੀ ਸਵੇਰੇ ਉਹ ਆਪਣੀ ਸਵਿਮਿੰਗ ਕਲਾਸਾਂ ਦੇ ਲਈ ਜਾਂਦੇ ਆ। ਇਹ ਤਿੰਨੇ ਜਾਣੇ ਉਨੱਤੀ ਜੁਲਾਈ ਦੀ ਸਵੇਰ ਨੂੰ ਜਦੋਂ ਰੀਮਾ ਆਪਣੇ ਸਵਿਮਿੰਗ ਕਰਨ ਤੋਂ ਬਾਅਦ ਵਾਪਸ ਆਪਣੀ ਕਾਰ 'ਚ ਬੈਠ ਰਹੇ ਹੁੰਦੇ ਆ, ਉਹਨਾਂ ਨੂੰ ਉਹਨਾਂ ਦੀ ਕਾਰ ਦੇ ਵਿੱਚ ਹੀ ਕਿਡਨੈਪ ਕਰਦੇ ਆ। ਉਸ ਤੋਂ ਬਾਅਦ ਉਹਨਾਂ ਨੂੰ ਲੁਧਿਆਣੇ ਦੇ ਵਿੱਚ ਹੀ ਅਨਿਲ ਜੈਨ ਦੀ ਇੱਕ ਫੈਕਟਰੀ ਹੈਗੀ ਆ ਫੋਕਲ ਪੁਆਇੰਟ ਏਰੀਆ ਦੇ ਵੱਲ, ਉਸੇ ਫੈਕਟਰੀ ਦੇ ਵਿੱਚ ਲਿਜਾਂਦਾ ਜਾਂਦਾ। ਉੱਥੇ ਪਹਿਲਾਂ ਹੀ ਮੌਜੂਦ ਹੁੰਦਾ ਅਨਿਲ ਜੈਨ। ਉੱਥੇ Reema jain ਹੋਣਾਂ ਨੂੰ ਡਰਾਇਆ ਜਾਂਦਾ, ਕੁਝ ਟੌਰਚਰ ਕੀਤਾ ਜਾਂਦਾ, ਉਹਨਾਂ ਤੋਂ ਬਹੁਤ ਸਾਰੇ ਪੇਪਰਾਂ ਦੇ ਉੱਪਰ ਸਾਈਨ ਕਰਵਾਏ ਜਾਂਦੇ ਆ। ਪੇਪਰਾਂ ਤੇ ਸਾਈਨ ਕਰਵਾਉਣ ਤੋਂ ਬਾਅਦ ਉਹਨਾਂ ਦਾ ਉੱਥੇ ਹੀ ਕਤਲ ਕਰ ਦਿੱਤਾ ਜਾਂਦਾ। ਉਸੇ ਫੈਕਟਰੀ ਦੇ ਵਿੱਚ ਇੱਕ ਸੈਪਟਿਕ ਟੈਂਕ ਹੈਗਾ। ਕਤਲ ਕਰਨ ਤੋਂ ਬਾਅਦ Reema jain ਹੋਣਾਂ ਨੂੰ ਉਸੇ ਸੈਪਟਿਕ ਟੈਂਕ ਦੇ ਅੰਦਰ ਉਹਨਾਂ ਦੀ ਲਾਸ਼ ਨੂੰ ਸਿੱਟ ਦਿੱਤਾ ਜਾਂਦਾ। ਹੁਣ ਪੂਰੀ ਪ੍ਰਾਪਰਟੀ ਅਨਿਲ ਜੈਨ ਦੀ ਹੋ ਚੁੱਕੀ ਆ। ਸਿਰਫ ਇੱਕ ਪ੍ਰੋਬਲਮ ਰਹਿ ਗਈ, Reema jain ਹੋਣਾਂ ਦੀ ਅਨਿਲ ਦੇ ਫੈਕਟਰੀ ਦੇ ਵਿੱਚ ਖੜੀ ਹੋਈ ਹੋਂਡਾ ਅਕੋਰਡ। ਤਾਂ ਅਨਿਲ ਤਰਸੇਮ ਸਿੰਘ ਨੂੰ ਕਹਿੰਦਾ ਕਿ ਤੂੰ ਇਸ ਤਰ੍ਹਾਂ ਕਰ, ਇਸ ਕਾਰ ਨੂੰ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਦੀ ਪਾਰਕਿੰਗ ਦੇ ਵਿੱਚ ਛੱਡ ਆ। ਉਹ ਇਸ ਕਰਕੇ ਤਾਂ ਕਿ ਪੁਲਿਸ ਇਸੇ ਭੁਲੇਖੇ ਦੇ ਵਿੱਚ ਰਵੇ ਕਿ ਰੀਮਾ ਇੱਥੇ ਪਾਰਕਿੰਗ ਦੇ ਵਿੱਚ ਆਪਣੀ ਕਾਰ ਖੜੀ ਕਰਕੇ ਕਿਸੇ ਹੋਰ ਦੇਸ਼ ਦੇ ਲਈ ਚਲੇ ਗਏ, ਪਰ ਸ਼ਾਇਦ ਉਹਨੇ ਪਾਸਪੋਰਟ ਦੇ ਬਾਰੇ ਸੋਚਿਆ ਹੀ ਨਹੀਂ। ਇੰਨੀ ਸਾਰੀਆਂ ਗੱਲਾਂ ਪਤਾ ਲੱਗ ਚੁੱਕੀਆਂ। ਹੁਣ ਅਰੈਸਟ ਦਾ ਟਾਈਮ ਆ ਚੁੱਕਿਆ। ਅਨਿਲ ਜੈਨ ਨੂੰ ਤੇ ਇਹਨਾਂ ਤਿੰਨੇ ਦੋਸ਼ੀਆਂ ਨੂੰ Reema jain ਹੋਣਾਂ ਦੇ ਅਗਵਾ ਤੇ ਕਤਲ ਦੇ ਜੁਰਮ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ। ਅਨਿਲ ਨੂੰ ਉਸੇ ਫੈਕਟਰੀ 'ਚ ਲਿਜਾਂਦਾ ਜਾਂਦਾ, ਨਾਲ ਜਾਂਦੇ ਆ ਫੋਰੈਂਸਿਕ ਦੀ ਟੀਮ, ਸੈਪਟਿਕ ਟੈਂਕ ਨੂੰ ਖੋਲ੍ਹਿਆ ਜਾਂਦਾ, ਉਹਦੇ ਵਿੱਚੋਂ ਮਿਲਦੀਆਂ ਨੇ ਹੱਡੀਆਂ ਤੇ ਇੱਕ ਖੋਪੜੀ। ਡੀਐਨਏ ਮੈਚ ਕਰਵਾਏ ਜਾਂਦੇ ਆ। ਇਹਨਾਂ ਹੱਡੀਆਂ ਤੇ ਇਸ ਖੋਪੜੀ ਦਾ ਜਿਹੜਾ ਡੀਐਨਏ ਹੈਗਾ ਉਹ Reema jain ਹੋਣਾਂ ਦੇ ਮਦਰ ਤੇ ਉਹਨਾਂ ਦੇ ਬੇਟੇ ਭਾਨੂ ਪ੍ਰਤਾਪ ਦੇ ਨਾਲ ਮੈਚ ਕਰ ਜਾਂਦਾ। ਇੱਥੋਂ ਪਤਾ ਲੱਗ ਜਾਂਦਾ ਕਿ ਸੈਪਟਿਕ ਟੈਂਕ ਦੇ ਵਿੱਚ ਹੱਡੀਆਂ ਦੀ ਮੁੱਠ ਬਣਿਆ ਇਹ ਜੋ ਇਨਸਾਨ ਕੋਈ ਹੈਗਾ, ਇਹ Reema jain ਹੁਣੀ ਹੀ ਨੇ। ਸੱਤ ਸਾਲ ਤੋਂ ਬਾਅਦ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਅਦਾਲਤ ਆਪਣਾ ਫੈਸਲਾ ਸੁਣਾਉਂਦੀ ਆ। ਇਹਨਾਂ ਚਾਰੇ ਹੀ ਦੋਸ਼ੀਆਂ ਨੂੰ ਇਸੇ ਜੁਰਮ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਆ। ਬਹੁਤ ਜ਼ਿਆਦਾ ਪੋਸੀਬਲ ਹੈ ਕਿ Reema jain ਹੋਣਾਂ ਦੇ ਤਰ੍ਹਾਂ ਹੀ ਅਨਿਲ ਨੇ ਆਪਣੇ ਹੀ ਭਾਈ ਸੁਨੀਲ ਜੈਨ ਹੋਣਾਂ ਦਾ ਕਤਲ ਵੀ ਇਹਨੇ ਹੀ ਖੁਦ ਕਰਵਾਇਆ, ਪਰ ਅਦਾਲਤ ਦੇ ਕੋਲੇ ਇਸ ਦਾ ਕੋਈ ਸਬੂਤ ਨਹੀਂ ਸੀਗਾ। ਇਸ ਕਰਕੇ ਸਜ਼ਾ ਸਿਰਫ ਅਨਿਲ ਨੂੰ Reema jain ਦੇ ਕਤਲ ਦੇ ਵਿੱਚ ਹੁੰਦੀ ਹੈ। ਇਹ ਸੀਗੀ ਜੀ ਕਹਾਣੀ ਇੱਕ ਲਾਲਚ ਦੀ, ਇੱਕ ਬਹੁਤ ਅਮੀਰ ਬੰਦੇ ਦੇ ਲਾਲਚ ਦੀ, ਹੋਰ ਜ਼ਿਆਦਾ ਲੋੜ ਦੀ, ਜਿਨੇ ਇੱਕ ਪੂਰਾ ਦਾ ਪੂਰਾ ਪਰਿਵਾਰ ਖਤਮ ਕਰਤਾ। ਇੱਕ ਬੱਚੇ ਤੋਂ ਉਹਦੇ ਮਾਂ ਤੇ ਪਿਤਾ ਦੋਨੇ ਹੀ ਖੋਹ ਲਏ ਤੇ ਨਾਲੇ ਇੱਕ ਹੋਰ ਫੈਮਿਲੀ ਵੀ ਖਰਾਬ ਹੋ ਗਈ। ਉਹ ਫੈਮਿਲੀ ਸੀਗੀ ਮੱਖਣ ਸਿੰਘ ਦੀ ਫੈਮਿਲੀ। ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।